Dilpreet, ਆਹ ਲਿਫਾਫੇ 'ਚ ਕੀ ਆ? ਉਹ ਲਿਫਾਫੇ 'ਚ ਕੀ ਆ?
ਆਹ ਇਹ
ਕੀ ਆ? ਗੋਲ ਗੱਪੇ ਨੇ?
ਹਾਂ।
ਫਿਰ ਰੱਖ ਦੇ ਉੱਥੇ, ਰੱਖਿਆ ਚ ਭੱਜ ਰਸੋਈ 'ਚ।
ਮੈਂ ਨਹੀਂ ਰੱਖਿਆ ਹੁੰਦਾ।
ਕਿਉਂ?
ਮੈਂ ਨਹੀਂ ਰੱਖਿਆ ਹੁੰਦਾ।
ਕੀ ਕਰਨੇ ਇਹ ਰਾਤ ਨੂੰ ਰ- ਕੋਲ ਹੀ ਰੱਖਣੇ ਆ ਇਹ?
ਹਾਂ।
ਹੈਂ? ਕੀ ਕਰੇਗਾ?
ਹਾਂ। ਇਹਨਾਂ ਨੂੰ ਮੈਂ ਜਦੋਂ ਤੁਸੀਂ ਸੁੱਤੇ ਪੈ ਗਏ, ਫਿਰ ਮੈਂ ਹੋਰ ਬਣਾ ਲੂੰਗਾ।
ਹੋਰ ਬਣਾ ਲੇਗਾ?
ਹਾਂ।
ਰਾਤ ਨੂੰ ਨਾਲ ਹੀ ਰ- ਲੈ ਕੇ ਪਏਗਾ ਇਹਨਾਂ ਨੂੰ?
ਹਾਂ, ਜਦੋਂ ਤੁਸੀਂ ਸੁੱਤੇ ਪੈ ਗਏ ਫਿਰ ਮੈਂ ਹੋਰ ਬਣਾ ਲੂੰਗਾ।
ਦਿਖਾਈ ਕਿੱਦਾਂ ਦੇ ਨੇ। ਅੱਛਾ, ਇਹ ਬਣਾਉਣ ਵਾਲੇ ਨੇ, ਹੈਂ?
ਹਾਂ।
ਠੀਕ ਹੈ। ਆਹ ਕੀ ਆ? ਇਹ ਪਾਊਡਰ ਆ?
ਹਾਂ।
ਵਿੱਚ ਪਾਉਣ ਵਾਲਾ, ਪਾਣੀ ਬਣਾਉਣ ਵਾਲਾ?
ਹਾਂ।
ਅੱਛਾ ਅੱਛਾ, ਠੀਕ ਹੈ।